ਦੋਸਤੋ, ਆ ਮੇਰੇ ਹੱਥ 'ਚ ਬਦਾਮਾਂ ਦਾ ਤੇਲ, ਠੀਕ ਹੈ। ਬਦਾਮਾਂ ਦਾ ਤੇਲ ਤੁਹਾਨੂੰ ਬਾਜ਼ਾਰਾਂ ਦੇ ਵਿੱਚੋਂ ਆਮ ਹੀ ਮਿਲ ਜਾਂਦਾ ਉਹ ਆ, ਲੇਕਿਨ ਗੱਲ ਕਰਦੇ ਹਾਂ ਆਪਾਂ ਪਿਓਰਟੀ ਦੀ। ਇਹ ਪਿਓਰ ਬਦਾਮਾਂ ਦਾ ਤੇਲ ਹੈ ਤੇ ਇਸ ਤੇਲ ਨੂੰ ਤੁਸੀਂ ਸਾਹਮਣੇ ਕੋਲੇ ਬੈਠ ਕੇ ਵੀ ਕਢਵਾ ਸਕਦੇ ਹੋ। ਬਾਕੀ ਆਪਾਂ ਜਾਣਕਾਰੀ ਲੈਂਦੇ ਹਾਂ, ਆਪਣੇ ਨਾਲ ਨੇ ਸੇਠ ਜੀ।
ਹਾਂਜੀ।
ਸੇਠ ਜੀ, ਇਹ ਮ- ਇਹਦੇ ਬਾਰੇ ਦੋ- ਗੁਣਾਂ ਬਾਰੇ ਦੱਸੋ ਤੇ ਇਹਨੂੰ ਕੱਢਣ ਦੀ ਪ੍ਰਕਿਰਿਆ ਬਾਰੇ ਜਿਹੜਾ ਉਹ ਵੀ ਜ਼ਰੂਰ ਦੱਸੋ।
ਕੱਢਣ ਦੀ ਪ੍ਰਕਿਰਿਆ ਤਾਂ ਸਰ ਪਹਿਲਾਂ ਆਪਾਂ ਪਿੱਛੇ ਮਸ਼ੀਨ ਚੱਲ ਰਹੀ ਆ, ਦੇਖੋ ਨਿਕਲ ਰਿਹਾ।
ਹਾਂਜੀ।
ਮਸ਼ੀਨ ਆਪਾਂ ਰੋਕੀ ਵੀ ਹੈ, ਵਿੱਚ ਬਦਾਮਾਂ ਦਾ ਹੀ ਨਿਕਲ ਰਿਹਾ ਸੀਗਾ, ਅਸੀਂ ਕੱਢ ਰਹੇ ਸੀ, ਮਤਲਬ ਇੱਥੇ ਹੀ ਕੱਢਦੇ ਰਹਿੰਦੇ ਹਾਂ।
ਠੀਕ ਠੀਕ ਹੈ ਜੀ।
ਕੱਢ ਲਏ, ਢੋਲ ਭਰ ਲਿਆ, ਫਿਲਟਰ ਹੋ ਗਿਆ, ਭਰ ਲਿਆ ਇਹਨੂੰ, ਆਪ ਨੈਚੁਰਲ ਫਿਲਟਰ ਹੋ ਜਾਂਦਾ।
ਹਾਂਜੀ।
ਤਾਂ ਇਹ ਜਿਹੜਾ ਤੇਲ ਹੈ ਪਿਓਰ ਹੈ, ਪਹਿਲੀ ਗੱਲ ਤਾਂ ਫਰੈਸ਼ ਹੈ, ਕੋਈ ਇਹ ਪੁਰਾਣਾ ਨਹੀਂ ਹੁੰਦਾ।
ਹੂੰ ਠੀਕ ਹੈ ਜੀ।
ਅੱਛਾ, ਦੂਜਾ ਇਹ ਇੱਕ ਦਿਨ ਦੇ ਬੱਚੇ ਤੋਂ ਲੈ ਕੇ ਸੌ ਸਾਲ ਦੇ ਬਜ਼ੁਰਗ ਤੱਕ ਆਪਾਂ ਕਹੀਏ ਇਹਨੂੰ ਯੂਜ਼ ਕਰ ਸਕਦੇ ਆ।
ਹੂੰ
ਮਾਲਿਸ਼ ਕਰੋ, ਪੀਓ, ਕੋਈ ਨੱਕ 'ਚ ਪਾਉਣ ਵਾਸਤੇ ਯੂਜ਼ ਕਰਦੇ ਆ ਇਹਨੂੰ, ਪੀ ਸਕਦੇ ਹੋ, ਕੋਈ ਦਿੱਕਤ ਨਹੀਂ ਜੀ।
ਅੱਛਾ, ਦੁੱਧ 'ਚ ਪਾ ਕੇ ਵੀ ਪੀ ਸਕਦੇ ਹਾਂ? ਹਾਂ ਹਾਂ।
ਕੋਈ ਆਪਣੀ ਇਮਿਊਨਿਟੀ ਵਧਾਉਂਦਾ ਹੈ, ਬੋਡੀ ਨੂੰ ਤਾਕਤ ਦਿੰਦਾ ਹੈ।
ਹੂੰ
ਵਿਟਾਮਿਨ ਈ ਹੈ ਇਹਦੇ ਵਿੱਚ, ਅੱਖਾਂ ਵਾਸਤੇ ਵਧੀਆ ਹੈ, ਬ੍ਰੇਨ ਵਾਸਤੇ ਵਧੀਆ ਹੈ।
ਠੀਕ।
ਇਹਦਾ ਇਹ ਹੈਗਾ ਗੁੜਵੰਦੀ ਬਦਾਮ, ਜਿਹਦਾ ਨਾਮ ਹੀ ਗੁੜਵੰਦੀ ਹੈ ਤਾਂ ਗੁਣਾਂ ਦਾ ਭਰਪੂਰ ਇਹ ਹੈਗਾ ਹੀ ਹੈ।
ਹਾਂਜੀ। ਜੀ ਜੀ ਜੀ। ਉਹ ਤਾਂ ਹੈਗਾ ਹੀ ਹੈਗਾ। ਤੇ ਜੇ ਕਿ- ਕਿਹੜੀਆਂ ਮੇਨ ਬਿਮਾਰੀਆਂ ਕਿਹੜੀਆਂ, ਜਿਵੇਂ ਇਹਦੇ ਵਿੱਚ ਮੈਂ ਇਹ ਸੁਣਿਆ ਸੀਗਾ, ਕਹਿੰਦੇ ਵੀ ਅਹ, ਜਿਹਨੂੰ ਘਰਾਟੇ ਆਉਂਦੇ ਹੁਣ ਬਦਾਮ ਦਾ ਤੇਲ ਪਾ ਲਓ।
ਹਾਂਜੀ ਹਾਂਜੀ। ਹਾਂ, ਉਹ ਲੈਂਦੇ ਸਾਡੇ ਤੋਂ ਡਰੋਪਰ, ਅਸੀਂ ਨਾਲ ਰੱਖਦੇ ਹਾਂ।
ਅੱਛਾ।
ਸ਼ੀਸ਼ੀ ਲੈ ਕੇ ਜਾਂਦੇ ਆ, ਸ਼ੀਸ਼ੀ ਛੋਟੀ ਰੂਟੀਨ ਟਰਾਈ ਕਰਨ ਵਾਸਤੇ ਲੈ ਕੇ ਜਾਂਦੇ ਆ, ਨਾਲ ਅਸੀਂ ਡਰੋਪਰ ਦਿੰਦੇ ਹਾਂ ਉਹਨਾਂ ਨੂੰ ਭਰ ਕੇ, ਤਾਂ ਉਹ ਨੱਕ 'ਚ ਪਾਉਂਦੇ ਆ, ਕਹਿੰਦੇ ਮਜ਼ਾ ਆ ਗਿਆ।
ਹਾਂਜੀ। ਹਾਂ ਹਾਂ ਹਾਂ।
ਆਹ ਲੈ ਕੇ ਜਾਂਦੇ, ਉਦੋਂ ਬਾਅਦ ਵੱਡੀ ਰਿਪੀਟ ਕਰਦੇ ਅੱਧਾ ਲੀਟਰ, ਫਿਰ ਲੀਟਰ 'ਤੇ ਆ ਜਾਂਦੇ ਆ।
ਹੂੰ ਵੀ ਸੌਣ ਲੱਗੇ ਨੱਕ ਦੇ ਵਿੱਚ ਬੂ- ਦੋ ਦੋ ਬੂੰਦਾਂ ਪ- ਹਾਂ।
ਤਾਂ ਚਾਰ ਚਾਰ ਬੂੰਦਾਂ, ਚਾਰ ਚਾਰ ਬੂੰਦਾਂ ਪਾਓ, ਅਸੀਂ ਆਪ ਪਾਉਂਦੇ ਸਰ।
ਅੱਛਾ।
ਅਸੀਂ ਵੀ ਹੁਣ ਥੱਕੇ ਹੁੰਦੇ ਹਾਂ, ਰਾਤ ਨੂੰ ਜਾਂਦੇ ਹਾਂ ਸਾਢੇ ਨੌ ਦਸ ਵਜੇ, ਜਾ ਕੇ ਪਾ ਕੇ ਤੇ ਸੋ ਜਾਂਦੇ ਹਾਂ।
ਹਾਂ। ਨੀਂਦ ਉਹ ਨਿਆਰੇ ਦੀ ਆਉਂਦੀ?
ਨੀਂਦ ਬਹੁਤ ਵਧੀਆ, ਸਵੇਰੇ ਛੇ ਵਜੇ ਅੱਖ ਖੁੱਲ੍ਹਦੀ ਹੈ।
ਅੱਛਾ।
ਅਤੇ ਬਾਕੀ ਦੁੱਧ 'ਚ ਪਾ ਕੇ ਪੀ ਲਓ, ਕੋਈ ਪੇਟ ਦੀ ਕਬਜ਼ੀ ਹੈ, ਕੋਈ ਵੀਕਨੈਸ ਹੈ ਆਂਤੜੀਆਂ ਦੀ, ਕੋਈ ਉਹ।
ਹੂੰ ਦੁੱਧ ਦੁੱਧ ਚ ਕਿੰਨਾ ਕੁ ਪਾ ਕੇ ਪੀਣਾ ਚਾਹੀਦਾ ਹੈ?
ਅੱਧੇ ਤੋਂ ਇੱਕ ਚਮਚ ਜੇ, ਜੇ ਕੋਈ ਮਤਲਬ ਬੱਚਾ ਦਾ ਅੱਧਾ ਚਮਚ, ਜੇ ਆਪਣੇ ਵਰਗੇ ਤਾਂ ਇੱਕ ਚਮਚ, ਕੋਈ ਦਿੱਕਤ ਨਹੀਂ।
ਮੈਕਸਿਮਮ ਇੱਕ ਚਮਚ। ਯਾਨੀ ਕਿ ਇੱਕ ਚਮਚ ਇਹਦਾ ਪਾ ਲਿਆ ਤੇ ਇਹ ਲਾ ਲਓ ਵੀ ਤੁਸੀਂ ਵੀਹ ਤੀਹ ਗ੍ਰਾਮ ਬਦਾਮ ਖਾ ਲਏ।
ਹਾਂ, ਤੁਸੀਂ ਐਂ ਲਾ ਲਓ ਵੀ ਵੀਹ ਬਦਾਮ ਹੀ ਖਾ ਲਏ।
ਹਾਂ, ਵੀਹ ਬਦਾਮ ਖਾ ਲਏ।
ਉਹ ਆਪਾਂ ਟਾਈਮ ਨਹੀਂ, ਨਾ ਭਿਉਣ ਦਾ ਟਾਈਮ ਹੈ, ਨਾ ਆਪਾਂ ਕਹੀਏ ਵੀ ਉਹਨੂੰ ਛਿੱਲ ਕੇ ਚੱਬੀਏ, ਇਹ ਸਿੱਧਾ ਤਿਆਰ ਕੀਤਾ ਕੀਤਾ ਪਿਓਰਟੀ ਹੈਗੀ ਹੈ, ਪਾਓ ਤੇ ਕੰਮ ਨੱਕੀ ਹੈ ਜੀ।
ਹੂੰ ਹੂੰ ਠੀਕ ਹੈ। ਠੀਕ ਹੈ। ਦਰਸ਼ਕੋ, ਜੇ ਅਗਰ ਤੁਸੀਂ ਇਹ ਤੇਲ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਜਿਹੜਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ, ਉਸ ਨੰਬਰ ਦੇ ਉੱਪਰ ਸੰਪਰਕ ਕਰਕੇ ਤੁਸੀਂ ਇਸ ਤੇਲ ਨੂੰ ਜਿਹੜਾ ਖਰੀਦ ਸਕਦੇ ਹੋ ਤੇ ਆਲ ਓਵਰ ਇੰਡੀਆ ਦੇ ਵਿੱਚ ਡਿਲੀਵਰੀ ਜਿਹੜੀ ਹੈਗੀ ਆ ਤੇ ਡਿਲੀਵਰੀ ਚਾਰਜ ਤੁਹਾਨੂੰ ਜਿਹੜੇ ਲੱਗਣੇ ਆ ਤੇ ਤੁਹਾਡੇ ਘਰ ਤੱਕ ਹੈ ਜਿਹੜਾ ਇਹ ਤੇਲ ਪਹੁੰਚ ਜੂਗਾ। ਤੇ ਇਹ ਬਠਿੰਡਾ ਸ਼ਹਿਰ ਦੇ ਵਿੱਚ ਹੈ ਜਿਹੜਾ ਸ਼ੋਰੂਮ ਹੈਗਾ ਮਧੂਰ ਦੇ ਨਾਂ ਤੇ, ਤੇ ਉੱਥੇ ਤੁਸੀਂ ਵਿਜ਼ਿਟ ਕਰਕੇ ਵੀ ਇਸ ਤੇਲ ਨੂੰ ਜਿਹੜਾ ਖਰੀਦ ਸਕਦੇ ਹੋ।